ਜਲੰਧਰ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਅਚਾਨਕ ਇੱਕ ਸੁੰਨੀ ਗਲੀ ਦੇ ਵਿੱਚੋਂ ਅਜਈਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਉਸ ਵਕਤ ਲੋਕ ਆਪਣੇ ਘਰਾਂ ਦੇ ਵਿੱਚ ਘੂਕ ਸੁੱਤੇ ਸੀ ਪਰ ਆਵਾਜ਼ ਸੁਣ ਕੇ ਉਹਨਾਂ ਦੇ ਵੀ ਹੌਲ ਪੈ ਗਏ ਜਿਸ ਦੀਆਂ ਕੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਆਓ ਤੁਹਾਨੂੰ ਨਜ਼ਰ ਮਰਵਾਉਂਦੇ ਹਾਂ ਇਸ ਵੀਡੀਓ ਤੇ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ ਜਲੰਧਰ ਦੇ ਵਿੱਚ ਸ਼ਰਾਰਤੀ ਅਨਸਰਾਂ ਨੂੰ ਪੁਲਿਸ ਦਾ ਖੌਫ ਨਹੀਂ ਬਲਕਿ ਗੁੰਡਾ ਗਰਦੀਦਾਰ ਰਾਜ ਹੁੰਦਾ ਨਜ਼ਰ ਆ ਰਿਹਾ ਹੈ ਗੈਂਗਸਟਰ ਹੋਏ ਲੁਟੇਰੇ ਹੋਏ ਜੋ ਕਿ ਆਪਣੀ ਮਰਜ਼ੀ ਦੇ ਨਾਲ ਕਿਸੇ ਨੂੰ ਵੀ ਨਿਸ਼ਾਨਾ ਬਣਾ ਲੈਂਦੇ ਨੇ ਅਤੇ ਇਨਾਂ ਲੋਕਾਂ ਦੇ ਸਾਹਮਣੇ ਜਿਹੜੇ ਆਮ ਲੋਕ ਨੇ ਉਹ ਬੇਵੱਸ ਨਜ਼ਰ ਆ ਰਹੇ ਨੇ ਜਲੰਧਰ ਦੇ ਅਮਨ ਨਗਰ ਦੇ ਵਿੱਚ ਗੈਂਗਸਟਰਾਂ ਦੁਆਰਾ ਇੱਕ ਅਜਿਹੀ ਵਾਰਦਾਤ ਕੀਤੀ ਗਈ ਕਿ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਨੇ ਉਸ ਤੋਂ ਫਿਰੋਤੀ ਮੰਗੀ ਤਾਂ ਉਸ ਨੇ ਫਿਰੋਤੀ ਦੇਣ ਤੋਂ ਮਨਾ ਕਰ ਦਿੱਤਾ ਜਿਸ ਤੋਂ ਬਾਅਦ ਉਹਨਾਂ ਨੇ ਘਰ ਦੇ ਬਾਹਰ ਗੋਲੀਆਂ ਚੁਲਾ ਦਿੱਤੀਆਂ ਸਭ ਤੋਂ ਪਹਿਲਾਂ ਉਸ ਨੇ ਨੌਜਵਾਨ ਨੂੰ ਫੋਨ ਵੀ ਕੀਤਾ ਸੀ ਜਿਸ ਦੇ ਵਿੱਚ ਉਹਨਾਂ ਨੇ ਧਮਕੀ ਦਿੱਤੀ ਆਓ ਸੁਣਦੇ ਹਾਂ ਕੋਈ ਨਹੀਂ ਦਾ ਕੀ ਮਤਲਬ ਓਏ ਉਡਾ ਦੇ ਫੇ ਭਰਾਵਾ ਘਰ ਉਡਾ ਦੇ ਫੇਰ ਮਾਰਦੇ ਤਾਂ ਘਰ ਵੀ ਉਡਾ ਦੇ ਫੇਰ ਹੋਰ ਕੀ ਕਰਨਾ ਦੇ ਦੇਂਗਾ ਜਿੱਥੇ ਬੈਠੇ ਜੇ ਇੱਕ ਇੱਕ ਰੈਸਪ੍ਰੀਡੈਂਟ ਯਾਂਗਾ ਮੈਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਪਿਓ ਮਾਰਾਂਗਾ ਯਾਦ ਰੱਖ ਚੱਲ ਕੋਈ ਤੇ ਆਈ ਜਿਹੜਾ ਆਈ ਅੱਛਾ ਇੱਥੇ ਤੇਰੀ ਤੇਰੀ ਦਾ ਤੂੰ ਫੁੱਤੀ ਦਾ ਪੁੱਤਰ ਸਹੀ ਨਾ ਪਿਆਰ ਨਾਲ ਗੱਲ ਕਰ ਪਿਆਰ ਨਾਲ ਮੈਂ ਕਰਨ ੜਿਆਂ ਗੱਲ ਮੈਨੂੰ ਮੈਂ ਇਸ ਗੱਲ ਦਾ ਵੀ ਜਵਾਬ ਦੇ ਜ਼ਬਰਦਸਤ ਚੱਲ ਸਹੀ ਉੱਥੇ ਹੀ ਘਟਨਾ ਦੀ ਸੂਚਨਾ ਮਿਲਣ ਦੇ ਬਾਅਦ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਜਿਨ੍ਹਾਂ ਦੇ ਬੋਲੋਂ ਪੂਰੀ ਸਥਾਨ ਜਗਦਾਦਾ ਜਾਇਜ਼ਾ ਲੈ ਗਿਆ ਅਤੇ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਵੀ ਦੇਖੀ ਗਈ ਅਤੇ ਉਸ ਦੇ ਆਧਾਰ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਕਿ ਡਰਨ ਦੀ ਲੋੜ ਨਹੀਂ ਜ਼ਰੂਰ ਇਸ ਦੇ ਵਿੱਚ ਵੱਡੀ ਕਾਰਵਾਈ ਕੀਤੀ ਜਾਵੇਗੀ ਹਕੀਕਤ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ